ਆਪ ਘੁੰਮੇ ਤੇ ਮੈਨੂੰ ਘੁਮਾਏ, ਉਹਦਾ ਘੁੰਮਿਆ ਮੈਨੂੰ ਭਾਏ।
ਅੱਛਾ, ਮੈਂ ਲੱਗਦਾ ਤੁਹਾਨੂੰ ਘੁਮਾਉਣ ਦੀ ਗੱਲ ਕਰ ਰਹੇ ਹੋ ਤੁਸੀਂ, ਮੈਂ ਘੁਮਾਤਾ ਤੁਹਾਨੂੰ।
ਨਹੀਂ, ਮੈਂ ਉਹਦੀ ਗੱਲ ਕਰੀਏ ਜਿਹੜਾ ਇਹਦਾ ਜਵਾਬ ਹੈ।
ਓਕੇ, ਆਪ ਘੁੰਮੇ ਤਾਂ ਮੈਨੂੰ ਘੁਮਾਏ, ਉਹਦਾ ਘੁੰਮਿਆ ਮੈਨੂੰ ਭਾਏ।
ਮੈਨੂੰ ਭਾਏ।
ਕਰੋ ਕਮੈਂਟ ਤੇ ਸੋਚ ਕੇ ਦਿਓ ਇਸ ਬੁਝਾਰਤ ਦਾ ਜਵਾਬ ਜਿਹਨਾਂ ਨੂੰ ਪਤਾ ਹੈ।
ਜੀ
ਨੇਹਾ ਜੀ, ਬੜੀ ਹੀ ਵਧੀਆ ਚੀਜ਼ ਹੈ ਇਹ, ਔਰ ਇਸ ਸਮੇਂ ਤੋਂ ਉਹਦੀ ਬਹੁਤ ਜ਼ਿਆਦਾ ਲੋੜ ਹੈ।
ਦੱਸੋ ਫਿਰ ਕੀ ਹੈ?
ਜੇ ਨਾ ਹੋਵੇ ਨਾ, ਸੱਚੀ ਗੱਲ ਕਰ ਰਹੇ ਹਾਂ, ਬੁਰਾ ਹਾਲ ਹੋ ਜਾਊਗਾ।
ਤੁਹਾਨੂੰ ਜਵਾਬ ਪਤਾ ਹੈ? ਪਤਾ?
ਪੱਖਾ।
ਹਾਂਜੀ, ਬਿਲਕੁਲ ਸਹੀ।
ਆਪ ਘੁੰਮੇ ਤਾਂ ਮੈਨੂੰ ਘੁਮਾਏ। ਮੈਨੂੰ ਇਹ ਨਹੀਂ ਸਮਝ ਬੰਦਾ ਕਿਵੇਂ ਘੁੰਮਦਾ, ਬੰਦਾ ਐਂ ਕਰਦਾ ਉਹਦੇ ਨਾਲ।
ਨਹੀਂ, ਉਹ ਟੇਬਲ ਫੈਨ ਨਹੀਂ ਹੁੰਦੇ, ਜਿੱਧਰੋਂ ਜਾਂਦਾ ਆਪਾਂ ਉੱਧਰ ਉੱਧਰ ਨੂੰ ਜਾਂਦੇ।
ਆ ਉਹ ਤਾਂ ਵਿਆਹ ਸ਼ਾਦੀ 'ਚ ਹੁੰਦਾ ਨਾ, ਜਿੱਥੇ ਟੇਬਲ ਫੈਨ ਤੇ ਲੱਗਿਆ ਹੁੰਦਾ, ਉਧਰ ਬੰਦਾ ਐਂ ਕਰਕੇ ਐਂ ਕਰਕੇ ਐਂ ਕਰਕੇ ਉਹ ਘੁੰਮੀ ਜਾਂਦਾ ਹਨਾ।
ਇੱਕ ਹੱਥ 'ਚ ਪਲੇਟ ਹੁੰਦੀ ਹੈ।
ਉਹ ਨਾਲ ਉਹ ਅੱਜ ਕੱਲ੍ਹ ਤਾਂ ਉਹ ਵੀ ਆ ਗਿਆ ਨਾ ਪਾਣੀ ਵਾਲਾ, ਪਾਣੀ ਦੀ ਬੁਛਾੜ ਹੁੰਦੀ ਹੈ।
ਹਾਂ, ਬਹੁਤ ਕੁਛ ਆ ਗਿਆ।
ਹੁਣ ਤਾਂ ਏਸੀ ਵਾਲਾ ਸਿਸਟਮ ਬੜਾ ਕੁਝ ਹੋ ਗਿਆ।
ਹਾਂਜੀ ਹਾਂ।
ਖੈਰ, ਸੋ ਇਸ ਬੁਝਾਰਤ ਦਾ ਜਵਾਬ ਹੈ ਟੇਬਲ ਫੈਨ।
ਅਜਿਹੀ ਕਿਹੜੀ ਚੀਜ਼ ਹੈ ਜਿਹਨੂੰ ਕਿ ਕੁੜੀਆਂ ਸਾਲ ਵਿੱਚ ਇੱਕ ਵਾਰ ਖਰੀਦਦੀਆਂ ਨੇ? ਕੇ ਦੱਸਣਗੇ।
ਨਹੀਂ ਨਹੀਂ, ਇਹ ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਸਾਲ ਭਰ ਚਲਾਉਂਦੀਆਂ ਕੁੜੀਆਂ? ਵੈਸੇ ਮੰਨ ਨਹੀਂ ਸਕਦੇ ਕਿ ਕੋਈ ਚੀਜ਼ ਇਹ ਤਾਂ ਮਹੀਨੇ ਬਾਅਦ ਕਹਿੰਦੇ ਮੇਰੇ ਸੈਂਡਲ ਟੁੱਟ ਗਿਆ, ਮੇਰੇ ਆਹ ਖਰਾਬ ਹੈ, ਮੇਰੇ ਉਹ ਖਰਾਬ, ਮੈਨੂੰ ਆਹ ਲੈ ਕੇ ਦਿਓ। ਮਹੀਨੇ ਮਹੀਨੇ ਬਾਅਦ ਤਾਂ ਕੱਪੜੇ ਚੇਂਜ ਹੁੰਦੇ ਨੇ ਮੈਡਮ ਦੇ।
ਉਹ ਐਵੇਂ ਨਹੀਂ ਹੈਗੀ, ਉਹ ਆਪਾਂ ਮਤਲਬ ਕਿ ਸਾਲ ਭਰ ਚਲਾਉਂਦੇ ਵੀ ਨਹੀਂ ਹੈਗੇ, ਜਸਟ ਓਨਲੀ ਇੱਕ ਵਾਰ ਖਰੀਦਦੇ ਹੈਗੇ, ਇੱਕ ਵਾਰ ਹੀ ਯੂਜ਼ ਹੁੰਦੀ ਆ ਉਹ।
ਹੂੰ ਇੱਕ ਵਾਰ ਖਰੀਦਦੇ ਆ ਤਾਂ ਇੱਕ ਵਾਰ ਹੀ ਯੂਜ਼ ਹੁੰਦੀ ਹੈ। ਸਿਰਫ ਕੁੜੀਆਂ ਯੂਜ਼ ਕਰਦੀਆਂ, ਮੁੰਡੇ ਨਹੀਂ ਯੂਜ਼ ਕਰਦੇ?
ਹਾਂਜੀ। ਨਹੀਂ, ਮੁੰਡਿਆਂ ਦੇ ਉੱਪਰ ਯੂਜ਼ ਕਰਦੇ ਆ।
ਮੁੰਡਿਆਂ ਦੇ ਉੱਤੇ ਯੂਜ਼ ਕਰਦੀਆਂ ਨੇ?
ਕੁੜੀਆਂ ਪਹਿਲਾਂ ਖਰੀਦਦੀਆਂ ਨੇ, ਫਿਰ ਉਹਨਾਂ ਨੂੰ ਮੁੰਡਿਆਂ ਦੇ ਉੱਤੇ ਯੂਜ਼ ਕਰਦੀਆਂ ਨੇ।
ਇਹ ਤਾਂ ਉਲਝਾਉਣ ਵਾਲੀ ਗੱਲ ਹੈ ਕਿ ਕੁੜੀਆਂ ਖਰੀਦ ਕੇ ਮੁੰਡੇ ਦੇ ਉੱਤੇ ਯੂਜ਼ ਕਰਦੀਆਂ ਨੇ, ਕੀ ਯੂਜ਼ ਕਰਦੀਆਂ ਨੇ?
ਹਾਂ, ਹੁਣ ਤੁਸੀਂ ਦੱਸੋ ਬਾਈ ਕਮੈਂਟ ਕਰਕੇ।
ਉਹ ਠੀਕ ਹੈ, ਰੱਖੜੀ।
ਅੱਛਾ, ਕਿਵੇਂ?
ਉਲਝਾਤਾ ਸੀ ਮੈਂ ਤਾਂ। ਰੱਖੜੀਆਂ ਕੁੜੀਆਂ ਖਰੀਦਦੀਆਂ ਨੇ ਆਪਣੇ ਵੀਰਾਂ ਦੇ ਲਈ, ਜਿਹੜੀਆਂ ਭੈਣਾਂ ਤੇ ਵੀਰ ਮਨਾਉਂਦੇ ਨੇ ਉਹਨਾਂ ਦੀ ਗੱਲ ਕਰਦਾ, ਠੀਕ ਹੈ। ਤੇ ਉਹ ਰੱਖੜੀ ਆਪਣੇ ਵੀਰ ਦੇ ਗੁੱਟ ਤੇ, ਹੱਥ ਤੇ ਬੰਨ੍ਹਦੀਆਂ ਨੇ ਸਾਲ 'ਚ ਇੱਕ ਵਾਰੀ,
ਸਾਲ ਵਿੱਚ ਇੱਕ ਵਾਰ ਹੀ ਰੱਖੜੀ ਆਉਂਦੀ ਹੈ, ਇਸ ਲਈ ਇੱਕ ਵਾਰੀ ਕੁੜੀਆਂ ਖਰੀਦਦੀਆਂ ਨੇ ਤੇ ਬ੍ਰਦਰਸ ਹੁੰਦੇ ਨੇ ਜਿਹੜੇ ਮੁੰਡੇ ਹੁੰਦੇ ਨੇ ਉਹਨਾਂ ਤੇ ਯੂਜ਼ ਕਰਦੀਆਂ ਨੇ, ਮਤਲਬ ਕਿ ਉਹਨਾਂ ਦੇ ਮਨ।
ਉਹਨਾਂ ਤੇ ਯੂਜ਼ ਕਰਦੀਆਂ ਨੇ। ਕਿਆ ਬਾਤ ਹੈ ਨੇ ਜੀ, ਸਲੂਟ ਹੈ ਤੁਹਾਨੂੰ। ਤੁਸੀਂ ਬੜੀ ਉਲਝਾਉਣ ਵਾਲੀ ਬੁਝਾਰਤਾਂ ਲੈ ਕੇ ਆ ਰਹੇ ਹੋ। ਮੈਂ ਉਲਝ ਗਿਆ ਸੀ ਇੱਥੇ ਵੈਸੇ, ਲੇਕਿਨ ਮੈਂ ਫਿਰ ਵੀ ਫੜ ਲਿਆ।
ਹਾਂ। ਬਾਪੂ ਕਹੇ ਤੇ ਅੜ ਜਾਂਦਾ ਤੇ ਚਾਚਾ ਕਹੇ ਤੇ ਉਹ ਖੁੱਲ ਜਾਂਦਾ।
ਵਾਹ, ਕੌਣ
ਦੱਸੋ ਕੀ?
ਕੌਣ?
ਤੁਸੀਂ ਦੱਸੋ ਕੌਣ?
ਅੱਛਾ, ਅਸੀਂ ਦੱਸਣਾ ਹੈ? ਲੈ, ਸਾਨੂੰ ਕੀ ਪਤਾ ਹੁਣ ਬਾਪੂ ਕਹੇ ਤਾਂ ਕੌਣ ਅੜਦਾ ਤੇ ਚਾਚਾ ਕਹੇ ਤਾਂ ਕੌਣ ਖੁੱਡਦਾ।
ਹਾਂਜੀ, ਫਿਰ ਤੁਸੀਂ ਦਿਮਾਗ ਲਾਓ ਨਾ।
ਜੱਸ ਦੇਖ ਲੈ, ਫਿਰ ਉਲਝਾ ਰਹੀ ਹੈ, ਕੀ ਕਰੀਏ, ਧੱਕਾ ਬੜਾ ਕਰਦੀ ਹੈ ਤੇਰੀ ਸਹੇਲੀ ਬਹੁਤ ਜ਼ਿਆਦਾ।
ਸਹੀ ਗੱਲ ਆ। ਬਹੁਤ ਜ਼ਿਆਦਾ।
ਹਨਾ, ਬਾਪੂ ਕਹੇ ਤੇ ਅੜ ਜਾਂਦਾ, ਚਾਚਾ ਕਹੇ ਤੇ
ਹਾਂਜੀ।
ਖੁੱਲ
ਖੁੱਲ
ਖੁੱਲ ਜਾਂਦਾ।
ਜਾਂਦਾ।
ਜਾਂਦਾ। ਦੱਸ ਕੀ ਹੋ ਸਕਦਾ? ਸੋਚ, ਹਿੰਟ ਲੈਣਾ ਰਹਿਣ ਦੀ ਲੈ ਲਈ,
ਦੱਸੋ ਦੱਸੋ।
ਲੈ ਲੈਂਦੇ ਆ ਹਿੰਟ।
ਲੈ ਲੈ।
ਕੀ?
ਉਹ ਆ ਤੁਹਾਡੀ ਸਹੇਲੀ ਹੈ ਕੁਝ ਕਹਿਣਾ, ਤੁਹਾਡੀ ਸਹੇਲੀ ਕੁਝ ਕਹਿਣਾ ਚਾਹੁੰਦੀ ਹੈ।
ਹਿੰਟ ਦੋ ਥੋੜਾ। ਹਿੰਟ ਦੇ ਦੋ ਥੋੜਾ।
ਹਿੰਟ ਲੈਣਾ?
ਹਾਂਜੀ।
ਇੰਨੇ ਇੰਟੈਲੀਜੈਂਟ ਬੰਦੇ ਤੁਹਾਡੇ ਨਾਲ ਨੇ, ਫਿਰ ਵੀ ਤੁਹਾਨੂੰ ਹਿੰਟ ਦੀ ਲੋੜ ਪੈ ਗਈ।
ਨਹੀਂ, ਹਿੰਟ ਦੀ ਲੋੜ ਤਾਂ ਬੜੇ ਬੜੇ ਮਹਾਰਥੀਆਂ ਨੂੰ ਪਈ ਹੈ, ਤਾਂ ਅਸੀਂ ਤਾਂ ਕੀ ਆ।
ਅੱਛਾ, ਚਲੋ ਹੁਣ ਵੀ ਲੈਣਾ ਹੀ ਹਿੰਟ?
ਹਾਂਜੀ।
ਹਾਂ ਹਾਂ, ਪੱਕਾ।
ਹਾਂਜੀ।
ਚਲੋ ਠੀਕ ਹੈ, ਫਿਰ ਮੇਰੇ ਵੱਲ ਦੇਖੋ ਤੁਸੀਂ ਦੋਨੋਂ,
ਲੈ, ਇੰਨੇ ਟਾਈਮ ਤੋਂ ਤੁਹਾਡੇ ਵੱਲ ਹੀ ਦੇਖ ਰਹੇ ਆ, ਤੁਹਾਡੇ ਵੱਲ ਹੀ ਤਾਂ ਦੇਖ ਰਹੇ ਆ।
ਦੇਖ ਰਹੇ ਆ ਤੁਹਾਡੇ ਵੱਲ। ਹਾਂਜੀ।
ਮੇਰੇ ਮੂੰਹ ਵੱਲ ਵੇਖੋ।
ਤੁਹਾਡੇ ਮੂੰਹ ਵੱਲ ਹੀ ਦੇਖ ਰਹੇ ਜੀ।
ਦੇਖੋ, ਬਾਪੂ ਕਹੇ ਤੇ ਉਹ ਅੜ ਜਾਂਦਾ
ਹਾਂਜੀ।
ਹੂੰ
ਤੇ ਚਾਚਾ ਕਹੇ ਤੇ ਉਹ ਖੁੱਲ ਜਾਂਦਾ।
ਹੂੰ ਇਹ ਕੀ? ਮੈਂ ਤੁਹਾਨੂੰ ਕਿਹਾ ਹਿੰਟ ਦੋ, ਫਿਰ ਬੁਝਾਰਤ ਫਿਰ ਪੁੱਛ।
ਤੁਸੀਂ ਫਿਰ ਧਿਆਨ ਨਾਲ ਦੇਖਿਆ ਹੀ ਨਹੀਂ। ਹੁਣ ਦੇਖੋ, ਬਾਪੂ ਕਹੇ ਤੇ ਉਹ ਅੜ ਜਾਂਦਾ
ਹਾਂ,
ਮੈਨੂੰ ਪਤਾ।
ਅੱਛਾ
ਤੇ ਚਾਚਾ ਕਹੇ ਤੇ ਉਹ ਖੁੱਲ ਜਾਂਦਾ।
ਨੇਹਾ ਜੀ, ਜਸ ਜੀ, ਕੀ ਹੋ ਸਕਦਾ ਹੈ?
ਮੂੰਹ।
ਮੂੰਹ? ਅੱਛਾ, ਮੂੰਹ ਜਦੋਂ ਬਾਪੂ ਕਹਿੰਦੇ ਆ ਤੁਹਾਡੇ।
ਕਿਵੇਂ? ਜਦੋਂ ਬਾਪੂ ਕਹਿੰਦੇ ਆ ਉਦੋਂ ਅੜ ਜਾਂਦਾ, ਜਦੋਂ ਚਾਚਾ ਕਹਿੰਦੇ ਆ ਉਦੋਂ ਖੁੱਲ ਜਾਂਦਾ।
ਵਾਹ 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 ਵਾਹ, ਬਾਪੂ
ਬੋਲ ਕੇ ਦਿਖਾਇਓ।
ਬਾਪੂ, ਚਾਚਾ।
ਚਾਚਾ, ਬਿਲਕੁਲ ਸਹੀ ਜਵਾਬ ਆ ਜੀ ਇਹਨਾਂ ਦਾ।
ਚਾਚਾ, ਵਾਹ ਕੀ ਬਾਤ ਹੈ। ਅਸੀਂ ਇੰਟੈਲੀਜੈਂਟ ਆ ਔਰ ਸਾਡੀ ਜਸ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ।
ਹਾਂਜੀ। ਹੂੰ।
ਜਸ ਦੇ ਲਈ ਜਸ ਦੇ ਲਈ ਇੱਕ ਲਾਈਕ।
ਹਿੰਟ ਲੈ ਲੈ ਕੇ।
ਜਸ ਦੀ ਇਹ ਪਹਿਲੀ ਵੀਡੀਓ ਹੈ।
ਹਾਂਜੀ।
ਹਾਂਜੀ। ਰਾਤ ਨੂੰ ਇੱਕ ਕਮਲੀ ਆਈ, ਸਵੇਰ ਹੋਣ ਤੋਂ ਪਹਿਲਾਂ ਆਟਾ ਡੋਲ ਗਈ, ਦੱਸੋ ਕੀ?
ਰਾਤ ਨੂੰ ਇੱਕ ਕਮਲੀ ਆਈ
ਸਵੇਰ ਹੋਣ ਤੋਂ ਪਹਿਲਾਂ ਆਟਾ ਡੋਲ ਗਈ।
ਕਰਕੇ ਫਿਰ ਪੱਕਾ ਹੀ ਨਹੀਂ ਹੈ ਸੀ ਉਹ ਤਾਂ।
ਉਹ ਤਾਂ ਉਹ ਤਾਂ ਮੈਨੂੰ ਖੰਘ ਆਈ ਹੈ।
ਅੱਛਾ, ਮੈਂ ਕਿਤੇ ਕਰਕੇ ਡੋਲ ਕੇ ਗਈ ਹੈ।
ਆਟਾ ਡੋਲ ਗਈ।
ਜੇ ਤੁਸੀਂ ਇਹ ਕਹਿੰਦੇ ਦੁੱਧ ਡੋਲ ਗਈ ਹੈ, ਦੁੱਧ ਪੀ ਗਈ, ਫਿਰ ਮੈਂ ਕਹਿੰਦਾ ਬਿੱਲੀ, ਹਨਾ।
ਹਾਂਜੀ,
ਰਾਤ ਨੂੰ ਇੱਕ ਕਮਲੀ ਆਈ, ਸਵੇਰੇ ਹੋਣ ਤੋਂ ਪਹਿਲਾਂ ਦੁੱਧ ਪੀ ਕੇ ਚਲੀ ਗਈ, ਜਾਂ ਦੁੱਧ ਡੋਲ ਡੋਲ ਵੀ ਜਾਂਦੀ ਕਈ ਵਾਰ।
ਡੋਲ ਵੀ ਜਾਂਦੀ ਆ, ਪੀ ਵੀ ਜਾਂਦੀ ਆ, ਖਰਾਬ ਵੀ ਕਰ ਜਾਂਦੀ ਆ, ਬਟ ਇੱਥੇ ਆਟਾ ਡੁੱਲਿਆ ਹੋਇਆ,
ਹਾਂ, ਆਟਾ ਡੁੱਲਿਆ ਹੋਇਆ, ਇਹ ਜਿਹੜਾ ਆਟਾ ਡੁੱਲਿਆ ਡੁੱਲਿਆ ਹੋਇਆ ਨਾ, ਇਹ ਨਹੀਂ ਸਮਝ ਆ ਰਿਹਾ ਕੀ ਹੋ ਸਕਦਾ।
ਉਹੀ ਸਮਝਣਾ ਤੁਸੀਂ।
ਸੋ ਜਿਨ੍ਹਾਂ ਜਿਨ੍ਹਾਂ ਨੂੰ ਸਮਝ ਆ ਚੁੱਕਿਆ, ਕਮੈਂਟ ਰਾਹੀਂ ਜਵਾਬ ਦੇ ਸਕਦੇ ਨਾ। ਮੈਂ ਇੱਕ ਹਿੰਟ ਲੈ ਲੈਣਾ, ਵੈਸੇ ਮੈਨੂੰ ਲੱਗ ਰਿਹਾ ਕਿ ਉਹ ਚੀਜ਼ ਹੋ ਸਕਦੀ, ਮੈਂ ਬੋਲ ਦਿੰਦਾ, ਜੇ ਨਹੀਂ ਹੋਇਆ ਫਿਰ ਹਿੰਟ ਲੈ ਲਾਂਗਾ।
ਹੂੰ, ਓਕੇ ਜੀ।
ਜਿਵੇਂ ਤੁਸੀਂ ਕਹਿੰਦਾ ਆਟਾ ਡੋਲ ਕੇ ਚਲੀ ਗਈ, ਤਾਂ ਮੈਨੂੰ ਇਹਦਾ ਜਵਾਬ ਲੱਗ ਰਿਹਾ ਤਰੇਲ, ਕਿਉਂਕਿ ਤਰੇਲ ਚਿੱਟੇ ਰੰਗ ਦਾ ਹੁੰਦੀ ਹੈ, ਮਤਲਬ ਚਿੱਟੀ ਚਿੱਟੀ ਤਰੇਲ ਹੁੰਦੀ ਹੈ, ਆਟਾ ਵੀ ਚਿੱਟੇ ਰੰਗ ਦਾ ਹੁੰਦਾ, ਰਾਤ ਨੂੰ ਆਉਂਦੀ ਹੈ ਤਰੇਲ, ਹੈ ਨਾ, ਪੈਂਦੀ ਹੈ ਤੇ ਸਵੇਰੇ ਮਤਲਬ ਤਰੇਲ ਗਾਇਬ ਹੋ ਜਾਂਦੀ ਹੈ।
ਹੂੰ, ਕਿਵੇਂ ਜੀ? ਚਿੱਟੀ ਚਿੱਟੀ ਹੁੰਦੀ ਹੈ। ਹਾਂਜੀ। ਹੂੰ, ਮਤਲਬ ਕਿ ਬਿਖਰ ਜਾਂਦੀ ਹੈ।
ਹਾਂ, ਸਹੀ ਸਹੀ ਜਵਾਬ ਹੈ।
ਸੋ ਸਹੀ ਜਵਾਬ।
ਦੇਖੋ ਜੀ, ਸਾਡੇ ਹਿਸਾਬ ਨਾਲ ਇਸ ਬੁਝਾਰਤ ਦਾ ਜਵਾਬ ਹੈ ਤਰੇਲ, ਮੇਰੇ ਹਿਸਾਬ ਨਾਲ ਹੈ।
ਹਾਂਜੀ ਜੀ,
ਜੇ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ, ਤੁਸੀਂ ਕਮੈਂਟ ਕਰਕੇ ਜਵਾਬ ਦੇ ਸਕਦੇ ਹੋ।
ਬਿਲਕੁਲ ਜੀ।
ਅੱਸੀ ਰੁਪਏ ਦੇ ਵਿੱਚ ਸਾਨੂੰ ਥਾਲੀ ਮਿਲੀ ਹੈ ਜੀ। ਕੀ ਕੁਝ ਮਿਲਿਆ ਤੁਹਾਨੂੰ ਦੱਸਦੇ ਹਾਂ। ਇੱਕ ਤਾਂ ਸਾਨੂੰ ਮਿਲਿਆ ਕੜੀ ਚਾਵਲ, ਦੂਜੀ ਹੈ ਜੀ ਦਾਲ, ਤੀਜੀ ਹੈ ਜੀ ਆ ਮਿਕਸ ਵੈਜ, ਚੌਥੀ ਹੈ ਜੀ ਛੋਲਿਆਂ ਦੀ ਸਬਜ਼ੀ, ਨਾਲ ਸਲਾਦ, ਚਟਨੀ ਤੇ ਰੋਟੀਆਂ।
ਕੜੀ ਚਾਵਲ। ਹਾਂਜੀ। ਹੂੰ,
ਦੇਖੋ ਨੇ ਜੀ ਕਿੰਨੀਆਂ ਨੇ ਰੋਟੀਆਂ, ਆਪਾਂ ਚੈੱਕ ਕਰ ਲੈਂਦੇ ਹਾਂ।
ਸੋ ਰੋਟੀ ਆਪਾਂ ਚੈੱਕ ਕਰਕੇ ਦੱਸਦੇ ਆਂਗੇ।
ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਰੋਟੀਆਂ ਹੋਣਗੀਆਂ, ਬਾਕੀ ਚੈੱਕ ਕਰ ਲੈਂਦੇ ਹਾਂ ਭਾਈ।
I think ਤਿੰਨ ਹੋਣਗੀਆਂ।
ਤਿੰਨ ਰੋਟੀਆਂ ਹੁਣ, ਤਿੰਨ ਰੋਟੀਆਂ ਨੇ ਭਾਈ।
ਹੂੰ,
ਲੋ ਜੀ, ਤਿੰਨ ਰੋਟੀਆਂ ਮਿਲੀਆਂ ਨੇ। ਰੋਟੀਆਂ ਦੇਖੋ, ਵਾਓ, ਚਾਰ ਰੋਟੀਆਂ, ਇੱਕ ਦੋ ਤਿੰਨ ਚਾਰ।
ਚਾਰ।
ਬਾਈ ਮਨਾਲੀ ਵਰਗੇ ਸ਼ਹਿਰ ਦੇ ਵਿੱਚ, ਮਤਲਬ ਮਨਾਲੀ ਤੋਂ ਵੀ ਅੱਗੇ ਜਾ ਕੇ, ਠੀਕ ਹੈ, ਚਾਰ ਰੋਟੀਆਂ, ਕੜੀ ਚਾਵਲ, ਦਾਲ, ਮਿਕਸ ਵੈਜ, ਛੋਲੇ, ਮਤਲਬ ਇੱਕ ਦੋ ਤਿੰਨ ਸਬਜ਼ੀਆਂ ਤੇ ਮਤਲਬ ਚਾਰ ਸਬਜ਼ੀ ਲਾ ਲਓ, ਨਾਲ ਚਾਵਲ ਲਾ ਲਓ, ਹੈ ਨਾ ਜੀ। ਅੱਸੀ ਰੁਪਏ ਦੇ ਵਿੱਚ ਮਿਲ ਰਿਹਾ। ਹੋਰ ਦੱਸੋ ਕੀ ਭਾਲਦੇ ਹੋ?
ਓਨਲੀ ਅੱਸੀ।
ਜੇ ਤੁਸੀਂ ਆਣਾ ਜੀ ਮਨਾਲੀ ਸਾਈਡ ਤੇ ਜੇ ਤੁਸੀਂ ਕਿਤੇ ਸਟੇ ਵਗੈਰਾ ਕਰਦੇ ਹੋ ਤੇ ਹੋਟਲਾਂ ਦੇ ਵਿੱਚ ਤੁਸੀਂ ਖਾ ਰਹੇ ਹੋ ਤਾਂ ਤੁਹਾਨੂੰ ਬਹੁਤ ਮਹਿੰਗਾ ਪਏਗਾ।
ਹੂੰ,
ਮੇਰੀ ਤੁਹਾਨੂੰ ਸੁਝਾਅ ਹੈ, ਇੱਥੇ ਰਸਤੇ ਦੇ ਵਿੱਚ ਨਾ ਢਾਬੇ ਬਹੁਤ ਸਾਰੇ ਨੇ, ਢਾਬਿਆਂ ਤੇ ਜਾ ਕੇ ਰੇਟ ਪਤਾ ਕਰ ਲਿਓ।
ਬਹੁਤ ਸਾਰੇ
ਪਰੌਠਿਆਂ ਦਾ ਤਾਂ ਇੱਕੋ ਰੇਟ ਹੈ, ਪੰਜਾਹ ਰੁਪਏ ਇੱਥੇ ਪਰੌਠੇ ਅਸੀਂ ਖਾਧੇ ਪੰਜਾਹ ਰੁਪਏ।
ਜੀ, ਪੰਜਾਹ ਤੋਂ ਸੱਠ ਰੁਪਏ ਬਸ।
ਅੱਗੇ ਜਾਓਗੇ ਅੱਠ ਨਾਲ ਉੱਥੇ ਸੱਠ ਰੁਪਏ, ਉਹ ਤੋਂ ਪਹਿਲੇ ਪਹਿਲੇ ਲਓਗੇ ਪੰਜਾਹ ਰੁਪਏ। ਠੀਕ ਹੈ, ਇਹ ਤੁਹਾਨੂੰ ਰੇਟ ਦੱਸੀ ਜਾ ਰਿਹਾ, ਨਾਲ ਦੇ ਨਾਲ ਅਸੀਂ ਰਿਵੀਲ ਕਰ ਰਹੇ ਹਾਂ।
ਵੈਸੇ ਕੋਈ ਕਰਦਾ ਨਹੀਂ ਹੈਗਾ ਇੰਨੀ ਜਲਦੀ।
ਹਾਂ, ਇਹ ਸਬਜ਼ੀ ਲਗਾਈ ਨਹੀਂ ਹੈ ਜਿਹਦੇ ਨਾਲ ਮਿਕਸ ਵੈਜ, ਤੇ ਹੁਣ ਖਾ ਕੇ ਦੱਸਣਾ ਕਿੱਦਾਂ ਦਾ ਸਵਾਦ ਹੈ।
ਮਿਕਸ ਵੈਜ। ਹਾਂਜੀ,
ਹੂੰ, ਕਿੱਦਾਂ ਦਾ?
ਬੈਸਟ ਬੈਸਟ।
ਬੈਸਟ ਹੈ ਜੀ, ਕੀ ਬਾਤ ਹੈ ਜੀ।
ਫੁੱਲ ਪੂਰਾ, ਜਿਵੇਂ ਵੀ ਆਪਾਂ ਲਗਾ ਲਓ, ਜਿਵੇਂ ਘਰ ਵਾਲਾ ਸਵਾਦ ਨਹੀਂ ਹੁੰਦਾ ਹੈਗਾ, ਪੂਰਾ ਉਹ ਸਵਾਦ ਹੈਗਾ।
ਲੋ ਜੀ, ਹੁਣ ਅਸੀਂ ਖਾ ਲਈ। ਹਾਂਜੀ। ਅੱਛਾ, ਪਹਿਲੇ ਤੁਸੀਂ ਘਰ ਕਿਹਨੇ ਖਾਧਾ? ਕਹਿੰਦੇ ਘਰ ਵਾਲਾ ਸਵਾਦ।
ਮੈਂ ਘਰੇ ਖਾਂਦੀ ਆ।
ਘਰ ਕਿਹਨੇ ਖਾਧਾ ਹੈ?
ਰੋਟੀ ਘਰੇ ਖਾਂਦੇ ਆ,
ਅੱਛਾ, ਰੋਟੀ ਘਰ ਆਇਆ ਕੋਲ ਨਾ, ਮੈਂ ਕਿਤੇ ਘਰ ਵੀ ਖਾ ਕੇ ਆਏ ਹੋ।
ਘਰ ਕੌਣ ਖਾਂਦਾ ਹੈਗਾ?
ਉਹੀ ਤਾਂ ਗੱਲ ਹੈ। ਖੈਰ, ਤੇ ਹੁਣ ਆਪਾਂ ਖਾ ਲਈਏ ਰੋਟੀ ਜੀ। ਵੈਸੇ ਜ਼ਿਆਦਾਤਰ ਤਾਂ ਅਸੀਂ ਆਪ ਹੀ ਬਣਾ ਲੈਂਦੇ ਹਾਂ, ਲੇਕਿਨ ਕਦੀ ਕਦੀ ਮੂਡ ਕਰ ਜਾਂਦਾ ਬਾਹਰ ਮੰਗਾਉਣ ਦਾ, ਤਾਂ ਅੱਜ ਅਸੀਂ ਬਾਹਰੋਂ ਜਾ ਕੇ ਟਰਾਈ ਕਰ ਰਹੇ ਹਾਂ।
ਜਾਂ ਫਿਰ ਕਦੇ ਕਦੇ ਟਾਈਮ ਦੀ ਸ਼ੋਰਟੇਜ ਹੁੰਦੀ ਹੈਗੀ।
ਹਾਂ, ਕਿਉਂਕਿ ਆਪ ਬਣਾਉਣ 'ਚ ਨਾ ਘੱਟੋ ਘੱਟ ਦੋ ਢਾਈ ਘੰਟੇ ਲੱਗ ਜਾਂਦੇ ਨੇ।
ਆਰਾਮ
ਅੱਗ ਬਾਲੋ, ਚੂਲ੍ਹਾ ਜਲਾਓ, ਅੱਗ, ਕਿਉਂਕਿ ਪਹਾੜੀ ਏਰੀਆ 'ਚ ਜਿਵੇਂ ਇੱਥੇ ਨੂੰ ਤੁਸੀਂ ਦੇਖੋ ਸਾਰੇ ਬਰਫ਼ ਦੇ ਪਹਾੜ ਨੇ, ਠੀਕ ਹੈ, ਔਰ ਇਸ ਪਾਸੇ ਪਾਣੀ ਪਾਣੀ ਸਾਹਮਣੇ ਦੇਖੋ, ਹੈ ਨਾ।
ਔਰ ਬਾਰਿਸ਼ ਔਰ ਹਵਾ ਦਾ ਪਤਾ ਨਹੀਂ ਲੱਗਦਾ, ਚੁਟਕੀ ਵਜਾਂਦੀ ਆ ਜਾਂਦੀ ਹੈਗੀ ਔਰ ਮਿੰਟ 'ਚ ਹੀ ਚਲੀ ਜਾਂਦੀ ਹੈ।
ਹਾਂ, ਤੇ ਹਵਾ ਬੜੀ ਤੇਜ਼ ਤੇਜ਼ ਚੱਲਦੀ ਹੈ ਇੱਥੇ, ਜਿਹਦੇ ਕਰਕੇ ਤੁਸੀਂ ਮਤਲਬ ਅੱਗ ਤਾਂ ਬਲਦੀ ਹੀ ਨਹੀਂ, ਬੜੀ ਔਖੇ ਹੋ ਕੇ ਬਲਦੀ ਹੈ।
ਹਾਂਜੀ, ਅੱਗ ਨੂੰ ਮੈਨੇਜ ਨਹੀਂ ਕਰ ਪਾਉਂਗੇ ਤੁਸੀਂ,
ਹਾਂ, ਕਿਉਂਕਿ ਤਾਂ ਠੰਡਾ ਏਰੀਆ, ਨਾਲ ਦੀ ਨਾਲ ਜਿਹੜੀ ਹੈ ਅੱਗ ਬੁਝ ਜਾਂਦੀ ਹੈ, ਹਵਾ ਚੱਲਦੀ ਹੈ, ਅੱਗ ਬੁਝ ਜਾਂਦੀ ਹੈ, ਤਾਂ ਬਹੁਤ ਔਖਾ ਹੁੰਦਾ। ਪਾਣੀ ਇੰਨਾ ਠੰਡਾ ਹੁੰਦਾ ਇੱਥੇ ਦਾ ਕਿ ਮਤਲਬ।
ਕੰਨਾਂ ਨੂੰ ਹੱਥ ਨੇ।